ਬੇਸਿਕਲੀ ਮੁੱਖ ਮੰਤਰੀ ਸਾਹਿਬ ਇੱਥੇ ਤੀਰਥ ਯਾਤਰਾ ਸਕੀਮ ਜਿਹੜੀ ਹੈ ਲਾਂਚ ਕਰਨ ਲਈ ਪਹੁੰਚ ਰਹੇ ਨੇ। ਉਹਦਾ ਪਾਇਲਟ ਪ੍ਰੋਜੈਕਟ ਕੱਲ ਧੂਰੀ ਦੇ ਬਰੜਵਾਲ ਪਿੰਡ ਤੋਂ ਸਟਾਰਟ ਹੋ ਰਿਹਾ, ਤਾਂ ਉੱਥੇ ਲਈ ਇੱਥੇ ਪਹੁੰਚ ਰਹੇ ਨੇ। ਬਾਕੀ ਸੀਐਮ ਸਾਹਿਬ ਕੱਲ ਨੂੰ ਪ੍ਰੈਸ ਕਾਨਫਰੰਸ ਕਰਨਗੇ ਤੇ ਉਹ ਸਾਰੀ ਡਿਟੇਲਸ ਜਿਹੜੀਆਂ ਸਕੀਮ ਦੀਆਂ ਵੱਡੀਆਂ ਜਿਹੜੀਆਂ ਵੀ ਡਿਟੇਲਸ ਹੋਣਗੀਆਂ, ਉਹ ਸਾਰੀਆਂ ਉਹਦੇ ਵਿੱਚ ਦੇਣਗੇ।
ਲੋਕਾਂ ਨੂੰ ਕੀ ਅਪੀਲ ਕਰਦੇ?
ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਵੇਂ ਆਪਾਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਦਿਹਾੜਾ ਬਣਾ ਰਹੇ ਹਾਂ ਤੇ ਉਸ ਸੰਬੰਧੀ ਤੀਰਥ ਯਾਤਰਾ ਸਕੀਮ ਲਾਂਚ ਹੋਣ ਲੱਗੀ ਹੈ, ਤਾਂ ਆਪਾਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਗੁਰੂ ਪੀਰਾਂ ਦੇ ਦਿਖਾਏ ਰਸਤੇ ਉੱਤੇ ਚੱਲਣਾ ਚਾਹੀਦਾ ਹੈ। ਤੇ ਜਿਵੇਂ ਕਿ ਹੁਣ ਪਰਾਲੀ ਦੇ ਅੱਗ ਲੱਗਣ ਦੀ ਆਪਾਂ ਘਟਨਾਵਾਂ ਦੇਖ ਰਹੇ ਹਾਂ, ਜਿਹਦੇ ਨਾਲ এনवायरमेंਟ ਖਰਾਬ ਹੋ ਰਿਹਾ ਹੈ, ਉਸ ਉਸ ਥਾਂ ਤੇ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਆਪਣੇ ਲਈ ਜਿਹੜੀ ਆਪਣੀ ਧਰਤੀ ਮਾਤਾ ਹੈ, ਠੀਕ ਹੈ, ਤੇ ਪਵਨ ਗੁਰੂ ਹੈ, ਉਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖ ਕੇ ਹੀ ਇਹ ਸਾਰੀਆਂ ਚੀਜ਼ਾਂ ਸੋਚ ਕੇ ਕਰਨੀਆਂ ਚਾਹੀਦੀਆਂ ਨੇ।
ਧੂਰੀ ਪਹੁੰਚ ਰਹੇ ਨੇ ਤੀਰਥ ਯਾਤਰਾ ਸ਼ੁਰੂ ਕਰਨ, ਕੀ ਕਹਿਣਾ ਇਸ ਬਾਰੇ? ਜੀ ਬੋਲੋ।
ਸਾਡੇ ਪੰਜਾਬ ਦੇ ਬਹੁਤ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਕੱਲ ਜਿਹੜੀ ਉਨੱਤੀ ਤਰੀਕ ਨੂੰ ਪਿੰਡ ਬਰੜਵਾਲ ਤੋਂ ਤੀਰਥ ਯਾਤਰਾ ਦੀ ਸ਼ੁਰੂਆਤ ਕਰਨ ਆ ਰਹੇ ਨੇ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਔਰ ਬਹੁਤ ਲੋਕ ਖੁਸ਼ ਨੇ ਕਿ ਜੇ ਬਹੁਤ ਵਧੀਆ ਕੰਮ ਸਰਕਾਰ ਕਰ ਰਹੀ ਹੈ, ਕਿਉਂਕਿ ਕਈ ਲੋਕ ਜਿਹੜੇ ਨੇ ਕਿਸੇ ਕਾਰਨ ਕਰਕੇ ਨਹੀਂ ਜਾਣਾ ਚਾਹੁੰਦੇ ਨੇ ਤੀਰਥ ਯਾਤਰਾ, ਪਰ ਉਹਨਾਂ ਦੀਆਂ ਕਈ ਪ੍ਰੋਬਲਮ ਹੁੰਦੀਆਂ ਨੇ, ਉਹ ਨਹੀਂ ਜਾ ਸਕਦੇ। ਇਸ ਕਰਕੇ ਕਿਉਂਕਿ ਉਹਨਾਂ ਦੇ ਸਾਰੇ ਜਾਣ ਦਾ ਪ੍ਰਬੰਧ, ਉੱਥੇ ਰਹਿਣ ਦਾ ਪ੍ਰਬੰਧ, ਹਰ ਤਰ੍ਹਾਂ ਦਾ ਉਹਨਾਂ ਦਾ ਪ੍ਰਬੰਧ ਹੈ ਮੁਕੰਮਲ ਕਰਕੇ ਉਹਨਾਂ ਨੂੰ ਜਿਹੜੀ ਯਾਤਰਾ ਕਰਵਾਈ ਜਾਏਗੀ। ਕੱਲ ਸ਼ੁਰੂਆਤ ਹੈ ਪਿੰਡ ਬਰੜਵਾਲ ਧੂਰੀ ਹਲਕੇ ਤੋਂ।
ਲੋਕਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਲੋਕਾਂ ਨੂੰ ਬਹੁਤ ਫਾਇਦਾ ਹੋਊਗਾ, ਕਿਉਂਕਿ ਜਿਹੜੇ ਬਜ਼ੁਰਗ ਪੰਜਾਹ ਸਾਲ ਤੋਂ ਉੱਪਰ ਜਿਹੜੇ ਬਜ਼ੁਰਗ ਤੀਰਥ ਯਾਤਰਾ ਕਰਨਾ ਚਾਹੁੰਦੇ ਨੇ, ਉਹਨਾਂ ਦੇ ਮਨ ਦੀ ਇੱਛਾ ਹੁੰਦੀ ਹੈ ਕਿ ਅਸੀਂ ਕਿਤੇ ਜਾ ਕੇ ਰੱਬ ਦਾ ਨਾਂ ਲਈਏ, ਕਿਤੇ ਤੀਰਥ ਯਾਤਰਾ ਤੇ ਦਰਸ਼ਨ ਕਰਕੇ ਆਈਏ। ਉਹਨਾਂ ਨੂੰ ਕਿਉਂਕਿ ਸਕੂਨ ਮਿਲੂਗਾ ਬਹੁਤ, ਜਿਹੜਾ ਸ਼ਾਂਤੀ, ਪੀਸ ਆਫ ਮਾਈਂਡ ਕਿਉਂਕਿ ਸਭ ਤੋਂ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੂੰ ਬਹੁਤ ਹੀ ਇੱਕ ਜਿਹੜਾ ਇਹ ਚੰਗਾ ਕੰਮ ਸਰਕਾਰ ਕਰ ਰਹੀ ਹੈ।
ਅਪਗ੍ਰੇਡ ਕੀਤਾ ਜਾਣਾ ਹੈ, ਕੀ ਕਹਿਣਾ ਹੈ?
ਅਸੀਂ ਪੰਚਾਇਤ ਵੱਲੋਂ ਆਪਣਾ ਮਤਾ ਪਾਇਆ ਹੈ। ਸਾਡਾ ਇੱਕ ਤਾਂ ਹਾਈ ਸਕੂਲ ਹੈ, ਇਹਨੂੰ ਅਸੀਂ ਅਪਗ੍ਰੇਡ ਕਰਾਉਣਾ ਹੈ। ਇਹ ਸਾਡੀ ਸੀਐਮ ਸਾਹਿਬ ਕੋਲ ਡਿਮਾਂਡ ਹੈ। ਹੋਰ ਵੀ ਅਸੀਂ ਜਿੰਨੇ ਵੀ ਸਾਡੇ ਪਿੰਡ ਦੇ ਕੰਮ ਅਧੂਰੇ ਪਏ ਨੇ, ਅਸੀਂ ਪੂਰੇ ਮਤੇ ਪਾ ਕੇ ਦਿੱਤੇ ਨੇ। ਕੱਲ੍ਹ ਨੂੰ ਵੀ ਅਸੀਂ ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਵੀ ਸਾਡੀਆਂ ਮੰਗਾਂ ਪ੍ਰਵਾਨ ਕਰੀਆਂ ਜਾਣ। ਔਰ ਸਾਨੂੰ ਬੜੀ ਖੁਸ਼ੀ ਦੀ ਗੱਲ ਇਹ ਹੈ ਵੀ ਸਾਡੇ ਪਿੰਡ ਬਰੜਵਾਲ ਵਿਖੇ ਜੋ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਪਿੰਡ ਬਰੜਵਾਲ ਤੋਂ ਪਹਿਲਾਂ ਵੀ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਸੀ ਔਰ ਦੂਸਰੀ ਵਾਰੀ ਪੰਜਾਬ ਦੇ ਵਿੱਚ ਜੋ ਬਰੜਵਾਲ ਤੋਂ ਕੀਤੀ ਗਈ ਹੈ, ਅਸੀਂ ਬੜੇ ਖੁਸ਼ ਹਾਂ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਖਦੇ ਹਾਂ।